ਜੇ ਤੁਸੀਂ Apple Watch ਵਰਤਦੇ ਹੋ ਤਾਂ ਤੁਹਾਡੇ ਲਈ ਇੱਕ ਖੁਸ਼ਖਬਰੀ ਹੈ। ਹੁਣ ਤੁਸੀਂ ਆਪਣੀ ਘੜੀ ਦੇ ਉੱਤੇ ਇੰਡੀਪੈਂਡੈਂਟਲੀ WhatsApp ਦੀ ਇੱਕ ਐਪ ਯੂਜ਼ ਕਰ ਸਕਦੇ ਹੋ। ਪਹਿਲਾਂ ਉਹ ਨਹੀਂ ਕਰ ਸਕਦੇ ਸੀ। ਤੁਸੀਂ ਪਹਿਲਾਂ ਕੀ ਕਰਦੇ ਸੀ, ਆਪਣਾ ਆਈਫੋਨ ਜੇਬ ਦੇ ਵਿੱਚ ਰੱਖਦੇ ਸੀ ਤੇ ਉਹਦੇ ਜਿਹੜੇ WhatsApp ਦੇ ਨੋਟੀਫਿਕੇਸ਼ਨ ਮੈਸੇਜ ਹੋ ਗਿਆ, ਕਾਲ ਹੋ ਗਈ, ਉਹ ਤੁਹਾਡੀ ਘੜੀ ਦੇ ਉੱਤੇ ਜਾਂਦਾ ਸੀ। ਪਰ ਹੁਣ ਤੁਹਾਨੂੰ ਆਈਫੋਨ ਕੋਲ ਰੱਖਣ ਦੀ ਲੋੜ ਨਹੀਂ ਪੈਣੀ। ਹੁਣ ਤੁਸੀਂ ਵੀ Wear O S ਦੀਆਂ ਘੜੀਆਂ ਵਾਂਗੂ, ਜਿਹੜੀਆਂ ਕਿ ਗਲੈਕਸੀ ਵਾਚਸ ਨੇ ਜਾਂ Google watches ਨੇ, ਉਹਨਾਂ ਵਾਂਗੂ ਇਕੱਲੀ ਘੜੀ ਲੈ ਕੇ ਤੁਸੀਂ ਜਾ ਸਕਦੇ ਹੋ। ਜੇ ਤੁਸੀਂ L T E ਘੜੀ ਯੂਜ਼ ਕਰ ਰਹੇ ਹੋ ਤਾਂ ਤੁਹਾਡੇ ਵਾਸਤੇ ਹੋਰ ਖੂਬਸੂਰਤ ਗੱਲ ਹੈ ਕਿ ਫੋਨ ਦੀ ਜਿਹੜੀ ਗੁਲਾਮੀ ਹੈ ਤੁਹਾਨੂੰ ਕਰਨ ਦੀ ਲੋੜ ਨਹੀਂ। ਤੁਸੀਂ ਘੜੀ ਬੰਨੋ ਤੇ ਆਊਟਡੋਰ 'ਚ ਜਾ ਸਕਦੇ ਹੋ, ਤਾਂ ਉੱਥੇ ਤੁਹਾਡੀ WhatsApp ਦੇ ਨੋਟੀਫਿਕੇਸ਼ਨ ਵੀ ਆ ਜਾਣਗੇ, ਤੁਸੀਂ ਰਿਪਲਾਈ ਵੀ ਕਰ ਸਕਦੇ ਹੋ, ਵੋਇਸ ਨੋਟ ਕਰ ਸਕਦੇ ਹੋ, ਸਾਰਾ ਕੁਝ ਹੋ ਜਾਊਗਾ। ਤੇ ਕਾਫੀ ਹੱਦ ਤੱਕ ਇਹ ਤੁਹਾਡੇ ਮਾਈਂਡ ਨੂੰ ਕਲਟਰ ਫਰੀ ਕਰ ਦਿੰਦੀ ਆ। ਇਹਦੇ ਲਈ ਦੋ ਚੀਜ਼ਾਂ ਦਾ ਧਿਆਨ ਰੱਖਿਓ। ਇੱਕ ਤਾਂ ਤੁਹਾਡੇ ਕੋਲ ਘੱਟੋ ਘੱਟ ਜਿਹੜੀ ਵਾਚ ਫੋਰ ਆ ਉਹ ਹੋਵੇ ਤੇ ਘੱਟੋ ਘੱਟ ਜਿਹੜਾ WatchOS ਦਾ ਵਰਜ਼ਨ ਆ ਉਹ ਦਸ ਹੋਣਾ ਚਾਹੀਦਾ, ਫਿਰ ਇਹ ਚੱਲ ਜੂਗਾ। ਤੇ ਦੁਬਾਰਾ ਫਿਰ ਤੋਂ ਮੈਂ ਵਧਾਈਆਂ ਦਿੰਦਾ, ਤੁਹਾਡੇ ਲਈ ਨਵਾਂ ਐਕਸਪੀਰੀਅੰਸ ਹੈ।